ਤੇ ਸਾਰੇ ਲੈ ਲਓ ਆਪੋ ਆਪਣੇ ਆਰੀ ਹੱਥ ਵਿੱਚ ਵਿਚਾਰ ਦੀ, ਤੇ ਆਪਣੇ ਆਪ ਨੂੰ ਛਾਂਗੀ ਚੱਲੋ ਤੇ ਵੇਖੋ ਵੀ ਮੰਨਣ 'ਚ ਕਿੱਥੇ ਆ। ਸਾਰੇ ਹੀ ਆਪਾਂ ਇੱਕਦਮ ਗੁਰੂ ਦੇ ਸਿੱਖ ਬਣ ਕੇ ਡੀਂਗਾਂ ਤਾਂ ਬੜੀਆਂ ਅਸੀਂ ਉੱਚੀਆਂ ਮਾਰਦੇ ਆਂ, ਪਰ ਜਿੱਥੇ ਮੰਨਣ ਦੀ ਗੱਲ ਆਉਂਦੀ, ਉੱਥੇ ਦੇਖੋ ਵੀ ਕਿਹੜਾ ਮੰਨਦਾ, ਕਿਹੜਾ ਨਹੀਂ ਮੰਨਦਾ। ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਹੁਕਮ ਹੈ ਕਲਗੀਆਂ ਵਾਲੇ ਦਾ ਕਿ ਗੁਰੂ ਕਾ ਸਿੱਖ ਦਾੜ੍ਹੀ ਕੇਸਾਂ ਵਾਲਾ ਹੋਣਾ ਚਾਹੀਦਾ, ਮੋਨਾ ਨਹੀਂ ਹੋਣਾ ਚਾਹੀਦਾ। ਤੇ ਕਿੰਨਿਆਂ ਨੇ ਇੱਥੇ ਬੈਠੇ ਕੇਸ ਕਤਲ ਕਰਾਏ ਆ? ਜਿਨ੍ਹਾਂ ਕੇਸ ਕਤਲ ਕਰਾਏ, ਕੀ ਉਹ ਗੁਰੂ ਦਾ ਬਚਨ ਮੰਨਦੇ ਆ? ਕਰੋ ਵਿਚਾਰ। ਜਿਹੜੇ ਕੇਸ ਕਤਲ ਕਰਦੇ ਆ, ਗੁਰੂ ਦਾ ਬਚਨ ਮੰਨਦੇ ਨਹੀਂ, ਮੰਨਣ ਵਿੱਚ ਨਹੀਂ। ਤੇ ਗੁਰਸਿੱਖੋ, ਉਸ ਤੋਂ ਅੱਗੇ ਗੁਰੂ ਸਾਹਿਬ ਦਾ ਹੁਕਮ ਆ ਕਿ ਗੁਰੂ ਕਾ ਸਿੱਖ ਅੰਮ੍ਰਿਤਧਾਰੀ ਹੋਣਾ ਚਾਹੀਦਾ, ਗੁਰੂ ਵਾਲਾ ਹੋਣਾ ਚਾਹੀਦਾ। ਜਿਨ੍ਹਾਂ ਛਕੇ ਉਹ ਮੁਬਾਰਕ, ਤੇ ਜਿਨ੍ਹਾਂ ਨਹੀਂ ਛਕੇ, ਕੀ ਉਹ ਗੁਰੂ ਦਾ ਬਚਨ ਮੰਨਦੇ ਆ? ਨਮੁੱਕਰ ਹੋ ਗਏ, ਬਚਨ ਨਹੀਂ ਮੰਨਿਆ ਗਿਆ। ਫਿਰ ਮਹਾਰਾਜ ਕੀ ਕਹਿੰਦੇ ਆ? ਮਹਾਰਾਜ ਕਹਿੰਦੇ ਆ ਵੀ ਗੁਰੂ ਕਾ ਸਿੱਖ ਅੰਮ੍ਰਿਤ ਵੇਲੇ ਉੱਠੇ। ਤੇ ਤੁਸੀਂ ਸਾਰੇ ਵਿਚਾਰ ਰੂਪੀ ਆਰੀ ਦੇ ਨਾਲ ਥੋੜ੍ਹਾ ਛਾਂਗੋ ਨਾ ਵੀ ਕਿੰਨੇ ਕੁ ਅੰਮ੍ਰਿਤ ਵੇਲੇ ਉੱਠਦੇ ਤੇ ਕਿੰਨੇ ਕੁ ਨਹੀਂ ਉੱਠਦੇ। ਮੰਨਣ ਵਿੱਚ ਹੈ? ਫਿਰ ਮਹਾਰਾਜ ਕਹਿੰਦੇ ਆ, ਅੰਮ੍ਰਿਤਧਾਰੀ ਸਿੰਘ ਜਿਹੜਾ ਪੰਜਾਂ ਬਾਣੀਆਂ ਦਾ ਪਾਠ ਕਰੇ, ਜਪਜੀ ਸਾਹਿਬ, ਜਾਪ ਸਾਹਿਬ, ਤਉ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਸੰਪੂਰਨ ਆਨੰਦ ਸਾਹਿਬ 40 ਪੌੜੀਆਂ ਵਾਲਾ। ਕੀ ਅਸੀਂ ਸਾਰੇ ਇਹ ਪੰਜਾਂ ਬਾਣੀਆਂ ਦਾ ਪਾਠ ਕਰਦੇ ਹਾਂ? ਮੰਨਣ ਚ ਨਹੀਂ ਜਿਹੜੇ ਨਹੀਂ ਕਰਦੇ। ਮਹਾਰਾਜ ਕਹਿੰਦੇ, ਰਹਿਰਾਸ ਤੇ ਸੌਣ ਲੱਗਿਆ ਕੀਰਤਨ ਸੋਹਲਾ, ਇਹ ਨਿਤਨੇਮ ਆ, ਇਹ ਵੀ ਕਰਨਾ। ਵਿਚਾਰ ਕਰੋ ਕਿਹੜੇ ਕਰਦੇ, ਕਿਹੜੇ ਨਹੀਂ ਕਰਦੇ। ਫਿਰ ਮਹਾਰਾਜ ਕਹਿੰਦੇ ਆ ਵੀ ਗੁਰੂ ਕਾ ਸਿੱਖ ਕਿਸੇ ਕਿਸਮ ਦਾ ਵੀ ਨਸ਼ਾ ਕਰਨ ਵਾਲਾ ਨਹੀਂ ਚਾਹੀਦਾ। ਵਿਚਾਰ ਕਰੋ ਹਾਂ ਕਿ ਅੱਜ ਦਾ ਦੌਰ ਨਸ਼ਿਆਂ ਵਿੱਚ ਕਿੰਨਾ ਗਰਸਿਆ ਹੋਇਆ ਤੇ ਕਿੰਨੇ ਬਚਨ ਮੰਨਦੇ ਆ ਤੇ ਕਿੰਨੇ ਨਹੀਂ ਮੰਨਦੇ। ਮੰਨਣ ਵਿੱਚ ਹੈ? ਕੋਈ ਕਿਸੇ ਕਿਸਮ ਦਾ ਨਸ਼ਾ ਕਰ ਰਿਹਾ, ਕੋਈ ਕਿਸੇ ਕਿਸਮ ਦਾ ਨਸ਼ਾ ਕਰ ਰਿਹਾ, ਕੋਈ ਕਿਸੇ ਕਿਸਮ ਦਾ ਨਸ਼ਾ ਕਰ ਰਿਹਾ। ਕੀ ਅਸੀਂ ਮੰਨਣ ਵਿੱਚ ਹੈ? ਤੇ ਗੁਰਸਿੱਖੋ, ਧਿਆਨ ਇੱਧਰ, ਤੇ ਸੁਰਤ ਨੂੰ ਕਹਿਣ ਤੋਂ ਭਾਵ ਕਿ ਆਰੀ ਫੜਾਓ ਵਿਚਾਰ ਰੂਪੀ, ਇਹਦੇ ਨਾਲ ਛਾਂਗੋ ਥੋੜਾ ਜਿਹਾ। ਤੇ ਗੁਰਸਿੱਖੋ, ਗੁਰੂ ਸਾਹਿਬ ਦਾ ਹੁਕਮ ਆ। ਮਹਾਰਾਜ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਦੀ ਵਰਤੋਂ ਨਹੀਂ ਕਰਨੀ। ਥੋੜਾ ਜਿਹਾ ਵਿਚਾਰ ਕਰੋ ਹਾਂ। ਮਹਾਰਾਜ ਕਹਿੰਦੇ ਨਜਾਇਜ਼ ਜਿਹੜੀ ਆ ਕਾਮ ਦੀ ਵਰਤੋਂ ਨਹੀਂ ਕਰਨੀ। ਤੇ ਆਪ ਆਪਣੇ ਜੀਵਨ ਦਾ ਆਪ ਨੂੰ ਪਤਾ ਹੁੰਦਾ ਕਿ ਮੈਂ ਕਿਹੜੇ ਪਾਣੀ 'ਚ ਹਾਂ। ਗੁਰਸਿੱਖੋ ਵਿਚਾਰ ਕਰੋ ਹਾਂ। ਕਹਿਣ ਤੋਂ ਭਾਵ ਕਿ ਮਹਾਰਾਜ ਕਹਿੰਦੇ ਕਿਹੜਾ ਕਿਹੜਾ ਸਿੱਖ ਦੁਰਵਰਤੋਂ ਕਰਦਾ ਤੇ ਕਿਹੜਾ ਕਿਹੜਾ ਮਰਜ਼ਾਦਾ ਵਿੱਚ ਆ। ਤੇ ਇਸ ਤੋਂ ਅੱਗੇ ਗੁਰੂ ਕੀ ਸੰਗਤ ਮਹਾਰਾਜ ਕਹਿੰਦੇ ਕਾਮ ਕ੍ਰੋਧ, ਤੇ ਮਹਾਰਾਜ ਕਹਿੰਦੇ ਕ੍ਰੋਧ ਦੀ ਵਰਤੋਂ ਨਹੀਂ ਕਰਨੀ। ਤੇ ਆਪਾਂ ਹੀ ਕਰਦੇ ਆ, ਮਾੜਾ ਜਿਹਾ ਕਿਸੇ ਨੂੰ ਹੱਥ ਲਾਓ, ਛੇੜੋ, ਉਸੇ ਵੇਲੇ ਅੱਗ ਭਗੋਲਾ ਹੋ ਜਾਏਗਾ। ਕੀ ਅਸੀਂ ਕ੍ਰੋਧ ਨੂੰ ਛੱਡਿਆ? ਕਾਮ ਨੂੰ ਛੱਡਿਆ? ਫਿਰ ਕੀ ਕਹਿੰਦੇ ਮਹਾਰਾਜ? ਕਾਮ ਕ੍ਰੋਧ, ਫਿਰ ਮਹਾਰਾਜ ਕਹਿੰਦੇ ਲੋਭ। ਉਹ ਕੋਈ ਹੈ ਕਿ ਜਿਹਨੇ ਲੋਭ ਨੂੰ ਛੱਡਿਆ ਹੋਵੇ? ਕਿਸੇ ਨੇ ਲੋਭ ਨੂੰ ਛੱਡਿਆ ਹੋਵੇ ਹੈ? ਕਾਮ, ਕ੍ਰੋਧ, ਲੋਭ, ਫਿਰ ਕਹਿੰਦੇ ਮੋਹ। ਤੇ ਮਹਾਰਾਜ ਕਹਿੰਦੇ ਮੋਹ ਦਾ ਬੱਧਾ ਜਮਪੁਰ ਜਾਏ, ਉਹਦੀ ਟਿਕਟ ਹੀ ਨਹੀਂ। ਕਿਸੇ ਦਾ ਧੀ ਨਾਲ ਮੋਹ, ਕਿਸੇ ਦਾ ਪੁੱਤ ਦਾ ਮੋਹ, ਕਿਸੇ ਦਾ ਘਰ ਵਾਲੀ ਨਾਲ ਮੋਹ, ਕਿਸੇ ਦਾ ਪਦਾਰਥਾਂ ਨਾਲ ਮੋਹ, ਕਿਸੇ ਦਾ ਸੰਸਾਰ ਨਾਲ ਮੋਹ। ਮੋਹ ਇੱਕ ਕਿਸਮ ਦਾ, ਭਾਈ ਜੇ ਗੱਲਾਂ ਕਰਨੀਆਂ ਤੇ ਬਾਹਰ ਉੱਠ ਕੇ ਚੱਲ ਜਾ। ਕਹਿਣ ਤੋਂ ਭਾਵ ਮਹਾਰਾਜ ਕਹਿੰਦੇ ਮੋਹ ਦੀ ਵਰਤੋਂ ਨਹੀਂ ਕਰਨੀ। ਤੇ ਸਾਰਾ ਸੰਸਾਰ ਗੁਰਸਿੱਖੋ ਮੋਹ ਦੇ ਵਿੱਚ ਆ। ਜਿੰਨਾ ਇਹ ਸਾਰਾ ਸੰਸਾਰ ਮੋਹ ਦੇ ਵਿੱਚ ਆ, ਕਿਸੇ ਦਾ ਕਿਸੇ ਨਾਲ ਮੋਹ, ਕਿਸੇ ਦਾ ਕਿਸੇ ਨਾਲ ਮੋਹ, ਕਿਸੇ ਦਾ ਪਦਾਰਥਾਂ ਨਾਲ ਮੋਹ, ਕਿਸੇ ਦਾ ਕਾਮ ਨਾਲ ਮੋਹ, ਕਿਸੇ ਦਾ ਕ੍ਰੋਧ ਦਾ, ਲੋਭ ਦਾ, ਮੋਹ ਦਾ, ਫਿਰ ਹੰਕਾਰ ਨਾਲ ਵੀ ਮੋਹ ਆ। ਮੋਹ ਦੀ ਵਿਆਖਿਆ ਕਰੀਏ ਤੇ ਗੁਰ ਕੇ ਸਿੱਖੋ ਆਪਾਂ ਸ਼ਾਮਾਂ ਤਾਂ ਇੱਥੇ ਪੈ ਜਾਣਗੀਆਂ। ਮੋਹ ਦੀ ਵਿਆਖਿਆ ਨਹੀਂ ਆਪਾਂ ਕਰ ਸਕਦੇ।
ਗੁਰਸਿੱਖੋ, ਮੋਹ ਛੱਡਣਾ ਸਭ ਤੋਂ ਔਖਾ। ਮੋਹ ਛੱਡਣਾ ਸਭ ਤੋਂ ਔਖਾ। ਮਹਾਰਾਜ ਕਹਿੰਦੇ, ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸਚੇ ਸਵਾਰਿਆ। ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਕੇ ਅੰਦਰੋਂ ਮੋਹ ਤੋੜ ਦੇਣ ਤੇ ਉਹਦਾ ਜਪਿਆ ਹੋਇਆ ਸ਼ਬਦ ਮਹਾਰਾਜ ਆਪਣੇ ਖਜ਼ਾਨੇ 'ਚ ਪਾਉਂਦੇ ਆ, ਸੱਚਖੰਡ 'ਚ ਪ੍ਰਵਾਨ ਕਰਦੇ ਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸਚੇ ਸਵਾਰਿਆ। ਤੇ ਸਾਰਾ ਸੰਸਾਰ ਮੋਹ ਦੇ ਵਿੱਚ ਜਕੜਿਆ ਹੋਇਆ, ਮੋਹ ਦੀਆਂ ਜੰਜੀਰਾਂ ਲੱਗੀਆਂ ਹੋਈਆਂ। ਤੇ ਮਹਾਰਾਜ ਕਹਿੰਦੇ ਹੰਕਾਰ, ਕੋਈ ਦੁਨੀਆ ਹੰਕਾਰ ਵਿੱਚ ਗਰਸੀ ਹੋਈ ਆ। ਕਿਸੇ ਨੂੰ ਕਿਸੇ ਪੱਖ ਤੋਂ ਤੁਸੀਂ ਛੇੜ ਕੇ ਵੇਖ ਲਿਓ, ਮਾਨ ਦੀ ਤੇ ਹੰਕਾਰ ਦੀ ਗੱਲ ਕਰੇਗਾ, ਮੇਰੇ ਵਰਗਾ ਕੋਈ ਨਹੀਂ। ਹਰ ਕੋਈ ਆਪਦਾ ਹੰਕਾਰ ਅੱਗੇ ਰੱਖਦਾ ਵਾ, ਹੰਕਾਰ ਤੋਂ ਕੋਈ ਵੀ ਬਚਿਆ ਨਹੀਂ। ਗੁਰਸਿੱਖੋ, ਫਿਰ ਮਹਾਰਾਜ ਕਹਿੰਦੇ ਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮਹਾਰਾਜ ਕਹਿੰਦੇ ਈਰਖਾ। ਅੱਜ ਜਿੰਨੇ ਆਪਾਂ ਬੈਠੇ, ਈਰਖਾ ਛੱਡੀ ਕਿਸੇ ਨੇ? ਮਨ ਚੋਂ ਕੱਢੀ ਈਰਖਾ ਕਿਸੇ ਨੇ? ਫਿਰ ਵੈਰ, ਕਿਸੇ ਨੇ ਵੈਰ ਗਵਾਇਆ? ਮਹਾਰਾਜ ਕਹਿੰਦੇ ਵੈਰ। ਫਿਰ ਵਿਰੋਧ, ਕਿਸੇ ਨੇ ਵਿਰੋਧ ਗਵਾਇਆ? ਵੈਰ ਵਿਰੋਧ। ਫਿਰ ਆਸਾ, ਤ੍ਰਿਸ਼ਨਾ, ਮਨਸਾ, ਇਹ ਸਾਰੀਆਂ ਚੀਜ਼ਾਂ ਕੀ ਅਸੀਂ ਮਨ ਚੋਂ ਖਤਮ ਕੀਤੀਆਂ? ਕਿੰਨੇ ਸਾਡੇ ਅੰਦਰ ਇਹ ਪੂਰਾ ਜਿਹੜਾ ਸਰੀਰ ਆ, ਇਹ ਔਗਣ ਨਾਲ ਭਰਿਆ ਹੋਇਆ। ਤੇ ਗੁਰਸਿੱਖੋ, ਇੰਨਾ ਸਾਡੇ ਅੰਦਰ ਕੂੜ ਪਿਆ ਵਾ ਤੇ ਅਸੀਂ ਕਹਿੰਦੇ ਅਸੀਂ ਬ੍ਰਹਮ ਗਿਆਨੀ ਬਣ ਜਾਈਏ। ਪਰ ਗੁਰਸਿੱਖੋ, ਇਹ ਸਾਰਾ ਵਿਚਾਰ ਰੂਪੀ ਆਰੀ ਦੇ ਨਾਲ ਇਹ ਜਿੰਨੇ ਦੋਸ਼ ਆ, ਇਹਨਾਂ ਨੂੰ ਕੱਟਣਾ ਪੈਂਦਾ। ਤੇ ਇਹਦੀ ਜਗ੍ਹਾ ਤੇ ਜਦੋਂ ਕੱਟਾਂਗੇ ਨਾ, ਸਾਰੀਆਂ ਚੀਜ਼ਾਂ ਅੰਦਰੋਂ ਨਿਕਲ ਜਾਣ, ਫਿਰ ਨਵੀਆਂ ਜਿਹੜੀਆਂ ਲਗਰਾਂ ਅੰਦਰੋਂ ਫੁੱਟਣਗੀਆਂ, ਉਹ ਕਿਹੜੀਆਂ? ਸਤ, ਸੰਤੋਖ, ਦਇਆ, ਧੀਰਜ, ਧਰਮ। ਇਹ ਲਗਰਾਂ ਅੰਦਰੋਂ ਫੁੱਟਣਗੀਆਂ ਗੁਰਸਿੱਖੋ, ਇਹ ਫਲਦਾਇਕ ਹੋਣਗੀਆਂ। ਬਾਗਾਂ ਦੇ ਵਿੱਚ ਗੁਰਸਿੱਖੋ, ਜਿਹੜੇ ਬਾਗਬਾਨੀ ਵਾਲੇ ਮਾਲੀ ਆ ਨਾ, ਉਹ ਪਤਾ ਕੀ ਕਰਦੇ ਆ? ਜਿਹੜੀਆਂ ਲਗਰਾਂ ਨੂੰ ਫਲ ਨਹੀਂ ਲੱਗਦਾ, ਸੁੱਕੀਆਂ ਡਾਹਣੀਆਂ ਉਹਨੂੰ ਕੱਟਦੇ ਆ।
ਤੇ ਫਿਰ ਨਵੀਆਂ ਫੁੱਟਦੀਆਂ ਨੇ ਤੇ ਉਹ ਲਗਰਾਂ ਨੂੰ ਫਲ ਲੱਗਦਾ, ਫੁੱਲ ਲੱਗਦੇ ਆ। ਇਸੇ ਤਰ੍ਹਾਂ ਗੁਰਸਿੱਖ ਨੇ ਵੀ ਇਹ ਜਿੰਨੀਆਂ ਅੰਦਰ ਸਾਡੇ ਦੋਸ਼ ਆ, ਵਿਕਾਰ ਆ, ਇਹ ਗੁਰੂ ਸਾਹਿਬ ਦਾ ਹੁਕਮ ਆ, ਅਸੀਂ ਨਮੁੱਕਰ ਆ। ਬਚਨ ਇਹ ਸਾਰੇ ਦੋਸ਼ ਨਿਕਲ ਜਾਣ ਤਾਂ ਅਸੀਂ ਬਚਨ ਮੰਨਦੇ ਆ, ਨਹੀਂ ਤੇ ਗੁਰਸਿੱਖੋ ਇਹ ਬਚਨ ਮੰਨਣ ਵਿੱਚ ਨਹੀਂ। ਕੋਈ ਹੈ ਕੋਈ ਬਾਂਹ ਖੜੀ ਕਰਕੇ ਕਹਿ ਸਕਦਾ ਮੈਂ ਮੰਨਣ ਵਿੱਚ ਹੈ? ਗੁਰੂ ਸਾਹਿਬ ਦਾ ਹੁਕਮ ਆ, ਦੋਸ਼ ਨਹੀਂ ਵਰਤਣੇ, ਤੇ ਸਾਡੇ ਅੰਦਰ ਸਾਰੇ ਹੀ ਇਹ ਦੋਸ਼ ਹੈਗੇ ਆ। ਤੇ ਗੁਰਸਿੱਖੋ ਬਚਨ ਮੰਨਣਾ ਕਿੱਥੋਂ ਕੁ ਤੱਕ ਆ? ਭਾਈ ਸਰਬਜੀਤ ਸਿੰਘ ਨੇ ਗੱਲ ਕੀਤੀ ਸੀ, ਨਾਲ ਦੀ ਨਾਲ ਆਪਾਂ ਵਿਚਾਰਾਂ ਵੀ ਕਰਨੀਆਂ ਨੇ। ਬਚਨ ਮੰਨਣਾ ਕਿੱਥੋਂ ਤੱਕ ਆ? ਬਚਨ ਉਦੋਂ ਮੰਨਿਆ ਜਾਂਦਾ ਜਦੋਂ ਸਿਰ ਸੀਸ ਤੇ, ਧੜ ਤੇ ਸੀਸ ਨਾ ਰਹੇ, ਉਦੋਂ ਬਚਨ ਮੰਨਿਆ ਜਾਂਦਾ। ਕਹਿਣ ਤੋਂ ਭਾਵ ਇਹ ਸਾਰੀਆਂ ਵਿਚਾਰਾਂ ਕਰਦਿਆਂ ਕਰਦੇ, ਜਿੰਨੇ ਦੋਸ਼ ਅੰਦਰੋਂ ਕੱਢਦਿਆਂ ਕੱਢਦਿਆਂ ਆਖਰ ਹਉਮੈ ਖਤਮ ਹੋ ਜਾਏ, ਆਖਰ ਹਉਮੈ ਖਤਮ ਹੋ ਜਾਏ। ਕਹਿਣ ਤੋਂ ਭਾਵ ਕਿ ਉਹ ਦਰਖਤ ਦੀ ਇਹ ਹਉਮੈ ਰੂਪੀ ਕਰੂੰਬਲੀ ਜਿਹੜੀ ਉਹ ਵੀ ਕੱਟ ਦੇ, ਫਿਰ ਨਗਰੀਆਂ ਸੰਤੋਖ ਦੀਆਂ ਲਗਰਾਂ ਫੁੱਟਣਗੀਆਂ, ਉਹਨਾਂ ਨੂੰ ਫਲ ਲੱਗੇਗਾ। ਹਉਮੈ ਵੀ ਖਤਮ ਹੋ ਜਾਏ, ਜਿੱਥੇ ਆਪਾ ਭਾਵ ਖਤਮ ਹੋ ਜਾਏ, ਜਿੱਥੇ ਆਪਾ ਭਾਵ ਖਤਮ ਹੋ ਜਾਏ, ਜਿੱਥੇ ਸਿਆਣਪ ਖਤਮ ਹੋ ਜਾਏ, ਜਿੱਥੇ ਆਪਣੀ ਮੱਤ ਖਤਮ ਹੋ ਜਾਏ, ਜਿੱਥੇ ਆਪਾ ਭਾਵ ਖਤਮ ਹੋ ਜਾਏ, ਉਹ ਕਿਹੋ ਜਿਹੇ ਗੁਰਸਿੱਖ। ਗੁਰਸਿੱਖੋ, ਜਦੋਂ ਗੁਰੂ ਨਾਨਕ ਸਾਹਿਬ ਅਸਾਮ ਨੂੰ ਗਏ ਨਾ, ਤੇ ਗੁਰਸਿੱਖੋ ਇੱਕ ਰਸਤੇ ਵਿੱਚ ਨਗਰ ਪੈਂਦਾ, ਉੱਥੋਂ ਦਾ ਰਾਜਾ ਸੀ। ਤੇ ਉਸ ਰਾਜੇ ਨੇ ਬੇਨਤੀ ਕੀਤੀ, ਮੰਨਣ ਦੀ ਗੱਲ ਕਰਦੇ ਆ, ਕਿੱਥੋਂ ਕੁ ਤੱਕ ਮੰਨਣਾ, ਕਿੱਥੋਂ ਕੁ ਤੱਕ ਗੁਰੂ ਸਾਹਿਬ ਦੇ ਬਚਨਾਂ ਤੇ ਵਿਸ਼ਵਾਸ ਕਰਨਾ, ਕੋਈ ਕਰ ਸਕਦਾ ਇੰਨਾ? ਤੇ ਗੁਰਸਿੱਖੋ ਜਦੋਂ ਮਹਾਰਾਜ ਨੂੰ ਨਮਸਕਾਰ ਕੀਤੀ ਉਸ ਰਾਜੇ ਨੇ ਤੇ ਬੇਨਤੀ ਕੀਤੀ, ਮਹਾਰਾਜ ਮੇਰੇ ਘਰ ਕੋਈ ਭੁਝੰਗੀ ਨਹੀਂ, ਪੁੱਤਰ ਨਹੀਂ, ਪੁੱਤਰ ਦੀ ਦਾਤ ਬਖਸ਼ੋ। ਗੁਰੂ ਨਾਨਕ ਸਾਹਿਬ ਕਹਿੰਦੇ, ਰਾਜਾ ਸਾਹਿਬ ਤੇਰੇ ਘਰ ਪੁੱਤਰ ਹੋਵੇਗਾ। ਵਚਨ ਦੇ ਦਿੱਤਾ ਗੁਰੂ ਨਾਨਕ ਸਾਹਿਬ ਨੇ। ਉਹ ਆਪਣੇ ਵਰਗਾ ਰਾਜਾ ਨਹੀਂ ਸੀ ਵੀ ਸਵੇਰੇ ਹੋਰ ਤੇ ਸ਼ਾਮੀ ਹੋਰ ਤੇ ਦੁਪਹਿਰੇ ਹੋਰ।
ਆਪਾਂ ਅਰਦਾਸਾਂ ਕਰਦੇ ਹਾਂ ਤੇ ਆਪਾਂ ਤਾਅਨਾ ਦੇ ਦਿੰਦੇ ਹਾਂ, ਮਹਾਰਾਜ ਨੇ ਅਸੀਂ ਅਰਦਾਸ ਕੀਤੀ ਸੀ, ਸਾਡਾ ਬਚਨ ਨਹੀਂ ਪੂਰਾ ਹੋਇਆ। ਗੁਰਸਿੱਖੋ, ਸਮਾਂ ਆਇਆ, ਉਸ ਰਾਜੇ ਦੇ ਘਰ ਪੁੱਤਰ ਨੇ ਜਨਮ ਲੈਣਾ ਸੀ, ਉੱਥੇ ਧੀ ਨੇ ਜਨਮ ਲਿਆ। ਰਾਜ ਦਰਬਾਰ ਦੇ ਅੰਦਰੋਂ ਜਿੱਥੇ ਰਾਜਾ ਬੈਠਾ ਸੀ, ਉਸ ਜਗ੍ਹਾ ਤੇ ਸੁਨੇਹਾ ਆਇਆ ਕਿ ਰਾਜਾ ਸਾਹਿਬ, ਤੁਹਾਡੇ ਘਰ ਧੀ ਨੇ ਜਨਮ ਲਿਆ। ਧਿਆਨ ਨਾਲ ਵਿਚਾਰ ਸੁਣਨ ਵਾਲੀ ਹੈ। ਕਹਿੰਦੇ ਧੀ ਨੇ ਜਨਮ ਲਿਆ। ਰਾਜਾ ਸਾਹਿਬ ਕਹਿੰਦੇ, ਮੇਰੇ ਘਰ ਧੀ ਨਹੀਂ ਜੰਮੀ, ਮੇਰੇ ਘਰ ਪੁੱਤਰ ਨੇ ਜਨਮ ਲਿਆ। ਸਾਰੇ ਕਹਿਣ ਵੀ ਧੀ ਨੇ ਜਨਮ ਲਿਆ, ਰਾਜਾ ਕਹਿੰਦਾ ਨਹੀਂ, ਪੁੱਤਰ ਨੇ ਜਨਮ ਲਿਆ। ਗੁਰਸਿੱਖੋ, ਰਾਜੇ ਨੇ ਮੰਨ ਲਿਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਬਚਨ ਦਿੱਤਾ ਸੀ ਕਿ ਤੇਰੇ ਘਰ ਪੁੱਤਰ ਹੋਵੇਗਾ। ਗੁਰੂ ਨਾਨਕ ਸਾਹਿਬ ਦਾ ਬਚਨ ਅਟਲ ਆ। ਗੁਰੂ ਨਾਨਕ ਸਾਹਿਬ ਪੂਰਾ ਵਾ ਤੇ ਪੂਰੇ ਦਾ ਬਚਨ ਕੀਤਾ ਵੀ ਪੂਰਾ ਵਾ। ਜੋ ਗੁਰੂ ਨਾਨਕ ਸਾਹਿਬ ਨੇ ਕਿਹਾ ਉਹ ਸੱਚ ਆ, ਇਹ ਧੀ ਨਹੀਂ, ਇਹ ਪੁੱਤਰ ਆ। ਪਰ ਗੁਰਸਿੱਖੋ, ਘਰ ਦੇ ਵਿੱਚ, ਮਹਿਲਾਂ ਦੇ ਵਿੱਚ, ਆਂਢ ਗੁਆਂਢ ਸਾਰੇ ਪਤਾ ਧੀ ਨੇ ਜਨਮ ਲਿਆ। ਸਮਾਂ ਲੰਘਦਾ ਗਿਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਰਾਜਾ ਜਿਹੜਾ ਸੀ, ਹੁਣ ਧੀ ਜਿਹੜੀ ਆ ਉਹਨੂੰ ਪੁੱਤਰਾਂ ਵਰਗੂ ਲਾਡ ਲਡਾਉਂਦਾ, ਪੁੱਤਰਾਂ ਵਰਗੂ ਕੱਪੜੇ ਪਾਉਂਦਾ ਤੇ ਮਨੋਂ ਮੰਨ ਲਿਆ ਵੀ ਇਹ ਮੇਰਾ ਪੁੱਤਰ ਆ। ਤੇ ਗੁਰਸਿੱਖੋ, ਉਹ ਜਿਹੜੀ ਲੜਕੀ ਸੀ ਉਹ ਜਵਾਨ ਹੁੰਦੀ ਗਈ। ਆਖਰ ਜਿਵੇਂ ਬੱਚਿਆਂ ਦਾ ਸਮਾਂ ਹੁੰਦਾ ਜਵਾਨੀ ਦਾ, ਜਦੋਂ ਜਵਾਨੀ 'ਚ ਪੈਰ ਧਰਿਆ ਤੇ ਰਾਜਾ ਆਪਣੇ ਅਹਿਲਕਾਰਾਂ ਨੂੰ ਇਕੱਠਿਆਂ ਕਰਕੇ ਤੇ ਇਹ ਗੱਲ ਕਹਿਣ ਲੱਗਾ ਕਿ ਮੇਰਾ ਪੁੱਤਰ ਜਵਾਨ ਹੋ ਗਿਆ, ਸਾਹਮਣੇ ਵਾਲਾ ਲੜਕੀ ਵਾਲਾ ਘਰ ਲੱਭੋ। ਕੋਈ ਹੈ ਕਿਸੇ ਦੀ ਹਿੰਮਤ ਕਿ ਘਰ ਦੇ ਵਿੱਚ ਲੜਕੀ ਹੋਵੇ ਤੇ ਉਹ ਬਾਪ ਕਹਵੇ ਕਿ ਸਾਹਮਣੇ ਲੜਕੀ ਵਾਲਾ ਘਰ ਲੱਭੋ, ਮੇਰਾ ਪੁੱਤਰ ਜਵਾਨ ਆ, ਮੈਂ ਪੁੱਤਰ ਵਿਆਹੁਣਾ? ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਮੰਨਣ ਦੀ ਗੱਲ ਕਰੀਏ, ਕਿੱਥੋਂ ਕੁ ਤੱਕ ਮੰਨਣਾ? ਤੇ ਗੁਰਸਿੱਖੋ, ਜਦੋਂ